ਇੰਨੀ ਪੂਰਨ ਸਫਾਈ ਨਹੀਂ ਕਿਸੇ ਦੀ ਮੈਂ ਦੇਖੀ ਅਜੇ ਤੱਕ। ਜਿਵੇਂ ਮੰਨ ਲਓ ਆਪਣੇ
ਕੁਆਲਿਟੀ ਹੈ ਸਰ, ਆਪਦੇ ਗੱਲ ਤੇ ਸਾਈਡ ਤੇ ਖੁੱਲਦੇ ਨੇ ਜੀ।
ਇਹ ਬਹੁਤ ਵਧੀਆ ਚੀਜ਼ ਆ ਹਨਾ ਜੀ।
ਬਿਲਕੁਲ ਸਰ। ਤੇ
ਇਹ ਜਿਵੇਂ ਆਪਣੇ ਐਮਪੀ 'ਚ ਮਸ਼ੀਨਾਂ ਚੱਲਦੀਆਂ ਨੇ, ਮਿੱਟੀ ਘੱਟਾ ਚੜ੍ਹ, ਜਿਵੇਂ ਹੁਣ ਗਾਇਡ ਰੰਪ ਆਇਆ ਜੀ ਇਹਦੇ ਆਪਣੇ, ਇਹ 6 ਪਹਿਲੂ ਵਾਲਾ ਕਿ 4 ਪਹਿਲੂ ਵਾਲਾ?
ਹਾਂਜੀ ਸਰ, ਇਹਦੀ ਫਲੈਕਸੀਬਿਲਟੀ ਇਹ ਹੈ ਵੀ ਇਹਦਾ ਸਮਾਨ ਆਪਾਂ ਨੂੰ ਕਿਤੋਂ ਵੀ ਮਿਲ ਸਕਦਾ। ਮਸ਼ੀਨ ਆਪਣੀ ਐਮਪੀ ਗਈ ਹੋਈ ਹੈ, ਮਹਾਰਾਸ਼ਟਰ ਗਈ।
ਹਾਂਜੀ, ਆਹ ਬਹੁਤ ਵਧੀਆ ਕਰਤੀ ਪੌੜੀ ਹਨਾ ਜੀ।
ਹਾਂਜੀ ਸਰ, ਇਹ ਕਸਟਮਰ ਡਿਮਾਂਡ ਦੇ ਨੂੰ ਫੋਲਡਿੰਗ ਮਰਜੀ ਦੂਸਰੇ ਹਾਈ 'ਚ ਜਿਵੇਂ ਮਰਜ਼ੀ ਨੂੰ ਚਲਾਓ, ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਉਮੀਦ ਕਰਦੇ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ surindera combine ਵਾਲਿਆਂ ਦੇ ਹਨਾ, ਕਰਦੇ ਹਾਂ ਗੱਲਬਾਤ। ਸਾਰੇ ਦੋਸਤ ਮਿੱਤਰਾਂ ਦਾ ਬਹੁਤ ਧੰਨਵਾਦ ਜਿਹੜੇ ਵੀਡੀਓ ਨੂੰ ਸ਼ੇਅਰ ਕਰਦੇ ਨੇ ਤੇ ਕਮੈਂਟ ਕਰਕੇ ਦੱਸਦੇ ਨੇ ਹਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਜ਼ਰੂਰ ਐਂਡ ਤੱਕ ਦੇਖਿਆ ਕਰੋ। ਅੱਜ ਕਰਦੇ ਆ surindera ਵਾਲਿਆਂ ਨਾਲ ਗੱਲਬਾਤ ਤੇ ਇਹਨਾਂ ਨੇ ਬਣਾਇਆ ਮੱਕੀ ਵਾਲਾ ਕਟਰ, ਇਹਦੇ ਬਾਰੇ ਕਰਦੇ ਆ ਗੱਲਬਾਤ। ਕੀ ਹਾਲ ਆ ਵੀਰੇ? ਹੋਰ ਠੀਕ ਠਾਕ?
ਠੀਕ ਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਠੀਕ ਠਾਕ ਜੀ, ਬਹੁਤ ਵਧੀਆ ਚੱਲਦਾ ਜੀ ਕੰਮ ਕਾਰ।
ਸਤਿ ਸ਼੍ਰੀ ਅਕਾਲ ਵੀਰੇ। ਹੋਰ ਵਧੀਆ ਵਧੀਆ ਚੱਲਦਾ ਕੰਮ ਕਾਰ ਜੀ? ਠੀਕ ਹੈ ਜੀ। ਇੱਕ ਸਾਨੂੰ ਇਹ ਦੱਸਿਓ, ਜਿਹੜੀ ਵੀਡੀਓ ਆਪਣੇ ਮਸ਼ੀਨ ਆ surindera, ਇਹਦੇ loan ਕਿੰਨੇ ਪਰਸੈਂਟ ਹੋ ਜਾਂਦਾ?
90% loan ਹੁੰਦਾ ਜੀ।
90% ਜੀ।
ਹਾਂਜੀ, ਸਾਰੇ ਸਰਕਾਰੀ ਅਦਾਰਿਆਂ ਤੋਂ, ਜਿਵੇਂ State Bank India, Punjab National Bank, ਉਸ ਤੋਂ ਇਲਾਵਾ ਯੂਨੀਅਨ ਬੈਂਕ ਹੋ ਗਿਆ ਜੀ, ਅਤੇ ਪ੍ਰਾਈਵੇਟ ਦੇ ਵਿੱਚ ਵੀ ਜਿਹੜੇ ਨੇ ਆਪਣੇ ਵਿੱਚ 90% loan ਦੇਈ ਜਾਂਦੇ ਜੀ ਆਪਾਂ ਨੂੰ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੀ ਪੂਰਨ ਸਿੰਘ ਇੱਕ ਇਹ ਦੱਸੋ ਵੀ ਕਿਸ਼ਤ 6 ਮਹੀਨਿਆਂ ਦੀ ਹੈ ਕਿ ਮਹੀਨੇ ਦੀ ਹੈ?
ਜਿਹੜਾ ਸਟੇਟ ਬੈਂਕ ਆਫ ਇੰਡੀਆ ਆ ਜਾਂ ਹੋਰ ਹੈ, ਇਹਦਾ ਮਹੀਨੇ ਵਾਲੀ ਕਿਸ਼ਤ ਲੈਂਦੇ ਨੇ ਜੀ। ਯੂਨੀਅਨ ਬੈਂਕ ਜਾਂ ਪੰਜਾਬ ਨੈਸ਼ਨਲ ਬੈਂਕ ਆ, ਉਹ 6 ਮਹੀਨੇ ਦੀ ਕਿਸ਼ਤ ਲੈਂਦੇ ਨੇ ਜੀ ਉਹ, ਜਿਹੜਾ ਬਿਨਾਂ ਜ਼ਮੀਨ ਤੋਂ 90% loan ਆਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇਸ ਵਾਰ ਆਪਾਂ ਫਿਰ ਮੱਕੀ ਵਾਲਾ ਕਟਰ ਵੀ ਤਿਆਰ ਕੀਤਾ ਜੀ।
ਹਾਂਜੀ ਹਾਂ, ਮੱਕੀ ਵਾਲਾ ਕਟਰ ਪਹਿਲਾਂ ਦਾ ਇੰਟਰੋਡਿਊਸ ਆ ਜੀ, ਇਸ ਵਾਰ ਥੋੜ੍ਹਾ ਜਿਹਾ ਹੋਰ ਮਤਲਬ ਵਧਾਉਣ ਦਾ ਕੋਸ਼ਿਸ਼ ਹੈ ਜੀ ਉਹਦੀ।
ਠੀਕ ਹੈ ਜੀ। ਚਲੋ ਆ ਜੀ, ਨਾਲੇ ਤਾਂ ਸਾਨੂੰ ਦਿਖਾਓ ਫੈਕਟਰੀ ਨਾਲੇ।
ਚਲੋ ਜੀ, ਇਹ ਕਟਰ ਆ ਸਰ ਆਪਣਾ ਜੀ ਇਹ, ਅਤੇ ਇਹ ਅਲੱਗ-ਅਲੱਗ ਉਹਦੇ ਵਿੱਚ ਆਉਂਦਾ, 18 ਇੰਚ 'ਤੇ, 22 ਇੰਚ 'ਤੇ, 24 ਇੰਚ 'ਤੇ ਆਉਂਦਾ।
ਹਾਂਜੀ, ਠੀਕ ਹੈ ਜੀ।
ਇਹ ਕਟਰ ਆਪਾਂ ਨੇ ਤਿਆਰ ਕੀਤਾ ਹੋਇਆ ਜਿਹੜਾ ਇਹ ਮੰਨ ਲਓ 24 ਇੰਚ ਦੇ ਵਾਸਤੇ।
24 ਦੇ।
ਅਤੇ ਹਾਂਜੀ ਸਰ, ਇਹਦੇ ਵਿੱਚ ਇਟਾਲੀਅਨ ਬਲੇਡ ਲੱਗੇ ਹੋਏ ਨੇ ਅਤੇ ਨਾਲ ਉਹਦੇ ਨਾਲ ਦਾ ਹੀ ਗੇਅਰ ਲੱਗਿਆ ਹੋਇਆ ਜੀ ਕਟਰ ਦੇ ਵਿੱਚ, ਅਤੇ ਖੜੀ ਮੱਕੀ ਜਾਣੀ ਕਿ ਪ੍ਰੋਪਰ ਇਹ ਕੱਢਦਾ ਆਪਣੇ ਮੱਕੀ ਦੀ ਸਰ ਸਫਾਈ ਆਉਂਦੀ ਆ, ਕਿਸਾਨ ਦਾ ਫਾਇਦਾ ਹੁੰਦਾ, ਕੋਈ ਨੁਕਸਾਨ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਠੀਕ ਹੈ। ਜਿਵੇਂ ਵਿੱਚ ਕਹਿ ਦਿੰਦੇ ਨੇ ਵੀ ਟਾਂਡਾ ਥੱਲੇ ਸੁੱਟ ਗਈ ਤੁਰੀ ਜਾਂਦੀ, ਉਹ ਤਾਂ ਨਹੀਂ?
ਨਹੀਂ ਨਹੀਂ ਸਰ, ਉਹ ਚੀਜ਼ ਉਹਦੇ ਨਾਲ ਬਿਲਕੁਲ ਨਹੀਂ ਹੁੰਦੀ, ਜਿਵੇਂ ਬਿਲਕੁਲ ਮੱਕੀ ਐਨ ਬਿਲਕੁਲ ਸਾਫ਼ ਸੁਥਰਾ
ਕਿੰਨੇ ਸਿਆੜ ਲੈ ਕੇ ਜਾਊਗੀ ਇਹ?
ਇਹ ਇੱਕ ਵਾਰ ਦੇ ਵਿੱਚ ਸਰ 6 ਸਾਈਡ ਲੈ ਕੇ ਜਾਊਗੀ। ਬਾਕੀ ਅਕੋਰਡਿੰਗਲੀ ਜੇ ਕੋਈ ਇਸ ਤੋਂ ਛੋਟਾ ਬਣਵਾਉਣਾ ਚਾਹੁੰਦਾ ਤਾਂ ਉਹ 5 ਰੋ ਵੀ ਲੈ ਕੇ ਜਾ ਸਕਦੀ ਹੈ।
ਹਾਂਜੀ,
ਇਹ 6 ਵਾਸਤੇ ਆਪਾਂ ਨੇ ਤਿਆਰ ਕੀਤਾ ਹੋਇਆ। ਆਪਣੀ ਮਸ਼ੀਨ ਜਿਹੜੀ ਤਿਆਰ ਆ ਸਰ, ਉਹਦੇ ਵਾਸਤੇ ਨਾਲ ਇਹ ਆਪਾਂ ਨੇ ਜਿਹੜਾ ਆ ਤਿਆਰ ਕੀਤਾ ਹੋਇਆ ਜੀ ਸਾਰਾ।
ਠੀਕ ਹੈ। ਜਿਵੇਂ ਇੱਕ ਆਪਣੇ 36 ਇੰਚ ਵੀ ਹੁੰਦੀਆਂ ਨੇ ਮਸ਼ੀਨਾਂ।
36 ਇੰਚ ਵਾਸਤੇ ਵੀ ਉਹਦੇ ਵਿੱਚ ਜਿਹੜੇ ਰੋ ਆ ਜਾਂਦੇ ਨੇ ਸਰ, ਉਹ 4 ਵੀ ਆ ਸਕਦੇ ਨੇ, 5 ਵੀ ਆ ਸਕਦੇ ਨੇ, ਅਕੋਰਡਿੰਗ ਟੂ ਕਸਟਮਰ ਡਿਮਾਂਡ ਆ, ਉਹ ਆਪਾਂ ਤਿਆਰ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ। ਜਿਵੇਂ ਪੂਰਨ ਸਿੰਘ ਜੀ, ਇਹ ਆਪਣੇ ਦੂਜੇ ਕਟਰਾਂ ਦੇ ਆਪਾਂ ਜਿੱਥੋਂ ਜ਼ਿਆਦਾ ਘਸਾਈ ਆਉਂਦੀ ਆ ਕਟਰ ਦੇ, ਆਪਾਂ ਸਟੀਲ ਦੀ ਚਾਦਰ ਲਾ ਦਿੰਦੇ ਆ, ਇਹਦੀ
ਹਾਂਜੀ ਸਰ।
ਮਾਲ ਅੰਦਰ ਜਾਣਾ ਸਰ, ਉੱਥੇ ਵੀ ਆਪਾਂ ਨੇ ਜਿਹੜੀ ਸਟੀਲ ਦੀ ਚਾਦਰ ਦਿੱਤੀ ਹੋਈ ਹੈ।
ਹਾਂਜੀ, ਠੀਕ ਹੈ ਜੀ,
ਬਾਕੀ ਐਲੀਵੇਟਰ ਆਪਣੇ ਪ੍ਰੋਪਰ ਸਟੀਲ ਦੇ ਆ ਰਹੇ ਆ ਸਰ, ਤੇ ਬਰਮ ਬਾਡੀ ਜਿੱਥੇ ਟੈਂਕ ਦੇ ਵਿੱਚ ਬਰਮ ਚੱਲ ਰਿਹਾ ਉਹ ਪ੍ਰੋਪਰ ਸਟੀਲ ਦੀ ਹੈ ਸਰ।
ਠੀਕ ਹੈ,
ਹੀਟਰ ਦੀ ਪ੍ਰੋਪਰ ਜਿਹੜੀ ਨੀਚੇ ਵਾਲੀ ਚਾਦਰ ਆ ਉਹ ਸਟੀਲ ਦੀ ਹੈ, ਪਲੱਸ ਉਹਦੇ ਵਿੱਚ ਆਪਾਂ ਨੇ ਐਕਸਟਰਾ ਸਪੋਰਟ ਦੇ ਰੱਖੀ ਹੈ, ਜਿਹਦੇ ਨਾਲ ਹੋਰ ਆਪਾਂ ਨੂੰ ਮਤਲਬ ਮਜ਼ਬੂਤੀ ਮਿਲ ਸਕੇ, ਆਪਣਾ ਲਾਈਫ ਲੌਂਗ ਜਿਹੜੀ ਇਹਦੀ ਵੱਧ ਸਕੇ।
ਠੀਕ ਹੈ ਜੀ। ਠੀਕ ਹੈ, ਦੇਖ ਕੇ ਕਹਿੰਦੇ ਨੇ ਵੀ 7.5 ਲੱਖ ਕੀਮਤ ਰੱਖਦੀ ਹੈ ਜੀ, ਪਰ ਇਹ 'ਚ ਸਮਾਨ ਬਹੁਤ ਮਹਿੰਗਾ ਪੈਂਦਾ ਹੈ ਨਾ ਜੀ।
ਹਾਂਜੀ ਸਰ, ਬਿਲਕੁਲ ਸਰ। ਇਹਦੇ ਬਲੇਡ ਵਗੈਰਾ ਜਿਹੜੇ ਨੇ ਉਹ ਥੋੜ੍ਹੇ ਕੋਸਟਲੀ ਨੇ ਜੀ, ਗੇਅਰ ਕੋਸਟਲੀ ਹੈ, ਜਿਵੇਂ ਚੈਨਾ ਵਗੈਰਾ ਨੇ ਡਾਇਮੰਡ ਦੀ ਆ ਜਾਂਦੀ ਹੈ, KDB ਦੀ ਆ ਜਾਂਦੀ ਹੈ ਸਰ, ਉਹ ਚੈਨਾ ਵਗੈਰਾ ਆ ਜਾਂਦੀ, ਇਸ ਕਰਕੇ ਇਹਦਾ ਥੋੜ੍ਹਾ ਕੋਸਟ ਜਿਹੜੀ ਹੈ 7.5-8 ਲੱਖ ਦੇ ਕਰੀਬ ਪਹੁੰਚ ਜਾਂਦੀ ਹੈ ਸਰ।
ਹਾਂਜੀ, ਹੈਗੀ ਆ ਜੀ, ਮੇਰੇ ਹਿਸਾਬ ਨਾਲ 100 ਤਾਂ ਬੈਰਿੰਗ ਹੀ ਪੈ ਜਾਂਦਾ ਹੋਊਗਾ ਇਹ 'ਚ,
ਹਾਂਜੀ ਸਰ, ਬਿਲਕੁਲ ਜੀ, ਪੈ ਜਾਂਦਾ ਹੋਊਗਾ ਜੀ ਬਿਲਕੁਲ। ਬਾਕੀ ਬਲੇਡ ਨੇ ਸਰ, ਕਾਫੀ ਬਲੇਡ ਪਏ ਹੋਏ ਨੇ ਇਹਨਾਂ ਦੇ ਵਿੱਚ, ਯਾਨੀ ਕਿ ਬਲੇਡ ਦੀ ਕੀਮਤ ਕੁਛ ਲੋਕਲ ਵੀ ਆਉਂਦੇ ਨੇ, ਪਰ ਆਪਾਂ ਇਟਾਲੀਅਨ ਬਲੇਡ ਯੂਜ਼ ਕਰਦੇ ਹਾਂ, ਉਹਦੀ ਕੀਮਤ ਕਾਫੀ ਯਾਨੀ ਕਿ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਵਗ ਜਾਂਦੀ ਹੈ।
ਕਾਫੀ ਲੱਖ ਦੇ ਨੇੜੇ ਤੇੜੇ ਵਗ ਜਾਂਦੇ ਨੇ।
ਹਾਂਜੀ ਸਰ।
ਹਾਂਜੀ, ਤੇ ਹੋਰ ਜਿਵੇਂ ਹੁਣ ਗਾਇ ਡਰਮ ਪਾਇਆ ਜੀ ਇਹਦੇ ਆਪਣੇ, ਇਹ 6 ਪਹਿਲੂ ਵਾਲਾ ਕਿ 4 ਪਹਿਲੂ ਵਾਲਾ ਜੀ?
ਹਾਂਜੀ ਸਰ, ਆਪਣੇ ਇਹ 4 ਪਹਿਲੂ ਵਾਲਾ ਜੀ।
4 ਪਹਿਲੂ ਵਾਲਾ ਜੀ।
ਹਾਂਜੀ
ਇਹ ਵੀ ਸਟੀਲ ਦੀ ਚਾਦਰ ਪੱਤੀਆਂ ਲੱਗੀਆਂ ਨੇ ਇਹਦੇ ਜੀ।
ਹਾਂ ਸਰ, ਇਹ ਮਤਲਬ ਪ੍ਰੋਪਰ ਸਟੀਲ ਨਹੀਂ ਹੁੰਦੀ, ਇਹ ਮਿਕਸ ਸਟੀਲ ਆ ਜਾਂਦੀ ਹੈ, SSS black ਆ ਜਾਂਦੀ ਹੈ ਚਾਦਰ, ਉਹਦੇ ਨਾਲ ਤਿਆਰ ਹੁੰਦਾ ਜੀ।
ਠੀਕ,
ਸ਼ਾਫਟਾਂ ਦੋਨੇ 11 ਨੰਬਰ ਦੀ ਆ ਜਾਂਦੀਆਂ ਨੇ ਇਹਦੇ ਵਿੱਚ ਜੀ।
ਠੀਕ ਹੈ ਜੀ।
ਤੇ ਬਾਕੀ ਐਲੀਵੇਟਰ ਆਪਣੇ ਜਿਵੇਂ ਹੋ ਗਈ, ਇਹ ਫੋਲਡ ਕਰਦੇ ਕਰਦੇ ਜੀ ਸਾਈਡ 'ਤੇ ਖੁੱਲ੍ਹਦੇ ਨੇ ਜੀ।
ਐਲੀਵੇਟਰ ਫੋਲਡ ਕਰਦੇ ਕਰਤੇ ਜੀ, ਇਹ ਬਹੁਤ ਵਧੀਆ ਚੀਜ਼ ਆ ਹਨਾ ਜੀ।
ਬਿਲਕੁਲ ਸਰ। ਤੇ
ਇਹ ਜਿਵੇਂ ਆਪਣੇ MP 'ਚ ਮਸ਼ੀਨਾਂ ਚੱਲਦੀਆਂ ਨੇ, ਮਿੱਟੀ ਘੱਟਾ ਚੜ੍ਹ ਜਾਂਦਾ ਗਾ, ਖੜੇ ਰਹਿੰਦੇ ਨੇ ਡਰਾਈਵਰ ਭਰਾ ਆਪਣੇ ਚੋਪ।
ਹਾਂਜੀ ਸਰ, ਬਾਕੀ ਪ੍ਰੋਪਰ ਸਟੀਲ ਦੇ ਨੇ ਸਰ ਇਹ ਜੀ।
ਠੀਕ ਹੈ,
ਵਿਚਲੀ ਰੇਲਿੰਗ ਜਿਹੜੀ ਆ ਉਹ ਵੀ ਆਪਾਂ ਜਿਹੜੀ ਆ ਸਟੀਲ ਦੀ ਹੀ ਯੂਜ਼ ਕਰਕੇ ਦੇ ਰਹੇ ਹਾਂ ਸਰ।
ਠੀਕ ਹੈ ਜੀ।
ਬੈਰਿੰਗ ਜਿੰਨੇ ਨੇ ਆਪਣੇ ਸਰ, ਇਹ ਸਾਰੇ ਦੇ ਸਾਰੇ 7 ਨੰਬਰ ਦੇ ਆ ਰਹੇ ਨੇ ਜੀ, ਸਮੇਤ ਆਪਣੇ ਕਰੈਂਕਾਂ ਦੇ।
ਹਾਂਜੀ, ਤੇ ਟਾਇਰ ਫਿਰ ਸਾਰੀਆਂ ਵੀ BKT ਹੈ?
ਹਾਂਜੀ ਸਰ, ਟਾਇਰ ਕੁਆਲਿਟੀ ਹੈ ਸਰ, ਜਿਹੜੇ ਕਸਟਮਰ ਡਿਮਾਂਡ ਆ, BKT, MRF, Goodyear, Apollo, ਜਿਹੜੇ ਕਸਟਮਰ ਡਿਮਾਂਡ 'ਤੇ ਆਪਣੇ ਕੋਲ ਟਾਇਰ ਆਉਣਗੇ ਆਪਾਂ ਉਹ ਪਾ ਕੇ ਦੇ ਦਿੰਦੇ ਹਾਂ ਜੀ। ਮੋਸਟਲੀ ਡਿਮਾਂਡ BKT ਦੀ ਚੱਲੀ ਜਾਂਦੀ ਹੈ।
ਠੀਕ ਹੈ ਜੀ। ਇੱਕ ਆਪਾਂ ਨੂੰ ਇਹ ਦੱਸਿਓ ਪੂਰਨ, ਸੀਪਾਂ ਨੇ ਜੀ, ਇਹ ਸੀਪਾਂ ਨੇ ਜੀ, ਇਹਨਾਂ ਦੀ ਲੰਬਾਈ ਕਿੰਨੀ ਕਰਤੀ ਜੀ ਹੁਣ? ਅੱਗੇ ਜਿਵੇਂ ਪਹਿਲੀਆਂ ਪੁਰਾਣੀਆਂ 48 ਇੰਚ ਦੀ ਸੀਪ ਪੈਂਦੀ ਹੁੰਦੀ ਸੀਗੀ, ਇਹਦੇ ਆਪਣੀਆਂ ਕਿੰਨੀ ਪੈਂਦੀ ਹੈ ਜੀ?
ਹਾਂਜੀ ਸਰ, ਇਹ ਕਰੀਬ ਕਰੀਬ ਸਰ 65-25 ਦੇ ਨੇੜੇ ਨੇ ਜੀ, 90 ਇੰਚ ਟੋਟਲ ਬਣ ਜਾਂਦੀ ਹੈ ਸਰ।
ਟੋਟਲ 90 ਇੰਚ।
ਹਾਂਜੀ, ਵੱਡੀ ਸੀਪ ਦੀ ਐਡਜਸਟਮੈਂਟ ਦੋ ਜਗ੍ਹਾ ਤੋਂ ਆ ਆਪਣੀ, ਤੀਸਰੀ ਆਪਣੀ ਜਿਹੜੀ ਛੋਟੀ ਸੀਪ ਹੈ ਜੀ ਇਹਦੀ ਆ ਗਈ, ਦੋ ਜਗ੍ਹਾ ਤੋਂ ਵੱਡੀ ਸੀਪ ਐਡਜਸਟ ਹੁੰਦੀ ਹੈ।
ਹਾਂਜੀ,
ਬਾਕੀ ਇਹ
ਅੱਛਾ, ਉਹ ਠੀਕ ਹੈ, ਉਹ ਦੋ ਜਗ੍ਹਾ ਤੋਂ ਕਰਦੀ ਕਰਤੀ ਜੀ।
ਹਾਂਜੀ ਹਾਂਜੀ ਸਰ, ਤਾਂ ਕਿ ਕਿੰਨਾ ਕੁ ਕਿਸੇ ਨੇ ਆਪਣਾ ਫਲੋ ਰੱਖਣਾ ਇਸ ਹਿਸਾਬ ਦਾ, ਉਹ ਆਪਾਂ ਨੂੰ ਐਡਜਸਟਮੈਂਟ ਸਰ ਜਿਹੜੀ ਇਹ ਕੀਤੀ ਜਾ ਸਕੇ ਜੀ ਇਹਦੀ।
ਠੀਕ, ਹਾਂਜੀ। ਇੱਕ ਪੂਰਨ ਸਿੰਘ ਇਹ ਆ, ਜਿਵੇਂ ਖੈਰ ਮਸ਼ੀਨਾਂ ਤਾਂ 48 ਇੰਚ ਵਾਲੀਆਂ ਸੀਪਾਂ ਤੇ ਨਹੀਂ ਸੀ ਦਾਣੇ ਮਾਰਦੀਆਂ, ਇਹ ਤੇ ਤਾਂ ਇਹਨਾਂ ਨੇ ਦਿਖਾਉਣਾ ਹੀ ਦਾਣਾ ਕੀ ਹੈ।
ਬਿਲਕੁਲ ਜੀ ਬਿਲਕੁਲ, ਜਿਵੇਂ ਮਰਜ਼ੀ ਦੂਸਰੇ ਹਾਈ 'ਚ ਜਿਵੇਂ ਮਰਜ਼ੀ ਇਹਨੂੰ ਚਲਾਓ, ਕੋਈ ਦਿੱਕਤ ਵਾਲੀ ਗੱਲ ਹੈ ਹੀ ਨਹੀਂ ਇਸ ਵਿੱਚ, ਦਾਣਾ ਮਾਰਨ ਦੀ ਬਿਲਕੁਲ ਸ਼ਿਕਾਇਤ ਨਹੀਂ ਆਉਂਦੀ ਸਰ ਇਹਦੇ ਨਾਲ ਜੀ।
ਠੀਕ ਹੈ ਜੀ। ਪੂਰਨ ਸਿੰਘ, ਇੱਕ ਸਟਾਹ ਵਾਕਰ ਵਿੱਚ ਤਕਰੀਬਨ ਕੰਪਨੀਆਂ ਨੇ 6 ਕਰਤੇ ਸੀ, ਆਪਾਂ ਵੀ ਕਰੇ ਸੀਗੇ ਜੀ।
ਨਹੀਂ ਸਰ, ਇਹ 5 ਵਾਲਾ ਚੱਲਦਾ ਜੀ। ਇਹਦੀ ਫਲੈਕਸੀਬਿਲਟੀ ਇਹ ਹੈ ਵੀ ਇਹਦਾ ਸਮਾਨ ਆਪਾਂ ਨੂੰ ਕਿਤੋਂ ਵੀ ਮਿਲ ਸਕਦਾ। ਮਸ਼ੀਨ ਆਪਣੀ MP ਗਈ ਹੋਈ ਹੈ, ਮਹਾਰਾਸ਼ਟਰ ਗਈ ਹੋਈ ਹੈ, ਗੁਜਰਾਤ ਗਈ ਹੋਈ ਹੈ।
ਹਾਂਜੀ,
ਇਹ ਕਰੈਂਕ ਦੇ ਨਾਲ 6 ਆਪਣੇ 7 ਨੰਬਰ ਬੈਰਿੰਗ ਦੀ ਕਰੈਂਕ ਦੇ ਨਾਲ ਜਿੱਥੋਂ ਮਰਜ਼ੀ ਜਿੰਨਾ ਮਰਜ਼ੀ ਆਪਾਂ ਸਮਾਨ ਜਿਹੜਾ ਅਵੇਲੇਬਿਲਟੀ ਹੋ ਜਾਂਦੀ ਹੈ।
ਠੀਕ ਹੈ ਜੀ।
ਮੋਸਟਲੀ ਆਪਣੇ 5 ਸਟਾਰ ਵਾਕਰ ਦੀ ਹੀ ਕੰਬਾਈਨ ਆਉਂਦੀ ਹੈ ਜੀ।
ਅੱਜ ਨਹੀਂ 6 ਵਾਲੇ ਦੀ ਫਿਰ ਬਾਹਰ ਦਿੱਕਤ ਆਉਂਦੀਆਂ ਨਹੀਂ ਹੈ ਹਨਾ ਜੀ।
ਬਾਹਰ ਦਿੱਕਤ ਆਉਂਦੀ ਹੈ ਫਿਰ ਉਹਦੇ ਸਮਾਨ ਮਿਲਦਾ ਨਹੀਂ ਹੈਗਾ ਜੀ ਜਲਦੀ।
ਠੀਕ।
ਆਪਣੇ ਪੂਰਨ ਸਿੰਘ, ਬੈਟਰੀਆਂ ਕਿਹੜੀ ਕੰਪਨੀ ਦੀਆਂ ਧਰਦੇ ਹੋ ਜੀ ਫਿਰ ਆਪਾਂ?
ਬੈਟਰੀਆਂ ਸਰ ਆਪਾਂ ਜੀ ਐਕਸਾਈਡ ਦੀਆਂ ਬੈਟਰੀਆਂ ਦੇ ਰਹੇ ਹਾਂ ਜੀ।
ਠੀਕ ਹੈ ਜੀ।
100 ਪਾਵਰ ਵਾਲੀਆਂ ਨੇ ਜੀ ਇਹ। ਇੱਕ ਸਾਲ ਦੀ ਫੁੱਲ ਇਹਦੀ ਗਾਰੰਟੀ ਵਾਰੰਟੀ ਆਉਂਦੀ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ। ਬੈਲਟ ਫਿਰ ਪੈਂਥਰ ਦੀ ਸਾਰੀ ਪਾ ਕੇ ਦਿੰਦੇ ਹੋ?
ਬੈਲਟ ਹਾਂਜੀ ਸਰ, ਪੈਂਥਰ ਦੀ ਆ, ਪਿਕਸ ਦੀ ਕੰਪਨੀ ਦੀ ਆ, ਪੈਂਥਰ ਦੀ ਆ, ਜਿਹੜੀਆਂ ਰੈਪੂਟੇਟਡ ਕੰਪਨੀਆਂ ਨੇ ਸਰ, ਉਹਨਾਂ ਦਾ ਹੀ ਆਪਾਂ ਜਿਹੜਾ ਪ੍ਰੋਡਕਟ ਆ ਜਾਂ ਮਾਲ ਆ ਉਹ ਯੂਜ਼ ਕਰਦੇ ਆ ਸਰ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ ਸਰ।
ਤੇ
ਕਲੱਚ ਆਪਣੇ ਜਿਹੜਾ ਆ 13 ਇੰਚ ਦਾ ਆ ਜਾਂਦਾ ਜੀ, 16 ਸਪਰਿੰਗ ਵਾਲਾ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਸਾਰੇ ਦਾ ਸਾਰਾ ਜਿੰਨੇ ਵੀ ਪਾਰਟਸ ਨੇ ਉਹ ਤੁਸੀਂ ਦੇਖ ਹੀ ਪਾ ਰਹੇ ਹੋ।
ਹਾਂਜੀ। ਇੱਕ ਪੂਰਨ ਸਿੰਘ, ਇਹਦੀ ਚ ਬਲੋਰ ਵਾਲੀ ਚਾਦਰ ਵੀ ਫਿਰ ਸਟੀਲੀ ਹੁੰਦੀ ਹੈ?
ਹਾਂਜੀ ਸਰ, ਬਲੋਰ ਵਾਲੀ ਚਾਦਰ ਵੀ ਬਿਲਕੁਲ ਸਟੀਲੀ ਹੁੰਦੀ ਹੈ ਜੀ।
ਠੀਕ ਹੈ। ਗੇਅਰ ਕਿਹੜੇ ਲਾਉਣੇ? ਚਾਰ?
ਗੇਅਰ ਆਪਾਂ ਸਰ 4 ਦੇ ਵਿੱਚ ਲਾਉਂਦੇ ਆ, ਸਵਰਾਜ ਟਾਈਪ ਗੇਅਰ ਕਹਿੰਦੇ ਨੇ ਜੀ ਇਹਨੂੰ।
ਠੀਕ ਹੈ ਜੀ।
ਤੇ ਉਹਦੀ ਵੀ ਆਪਣੀ ਫੁੱਲ 1 ਸਾਲ ਦੀ ਫੁੱਲ ਗਾਰੰਟੀ ਵਾਰੰਟੀ ਆਉਂਦੀ ਹੈ ਸਰ ਉਸ ਚੀਜ਼ ਦੀ ਵੀ ਜੀ।
ਅੱਛਾ, ਪੰਜ ਨਹੀਂ ਗੇਅਰ ਲਾਉਂਦੇ ਆਪਾਂ?
ਨਹੀਂ ਸਰ, 5 ਨਹੀਂ, ਆਪਾਂ 4 ਤੇ ਲਾ ਕੇ ਦਿੰਦੇ ਹਾਂ। ਫਲੈਕਸੀਬਲ ਆ, ਫੋਰਮੈਨ ਦੀ ਸਮਝ ਛੇਤੀ ਆਉਂਦਾ ਜੀ।
ਠੀਕ ਹੈ ਜੀ।
ਕੋਈ ਵੀ ਆਮ ਫੋਰਮੈਨ ਨਾਰਮਲੀ ਉਹਨੂੰ ਸਮਝ ਸਕਦਾ, ਇਹਨੂੰ ਸੈੱਟ ਕਰ ਸਕਦਾ ਜੇ ਕਿਤੇ ਕੋਈ ਦਿੱਕਤ ਆਉਂਦੀ ਵੀ ਹੈ ਜੀ।
ਸੈੱਟ। ਠੀਕ ਹੈ ਜੀ। ਇੱਕ ਆਹ ਬਹੁਤ ਵਧੀਆ ਕਰਤੀ ਪੌੜੀ ਹੈ ਨਾ ਜੀ।
ਹਾਂਜੀ ਸਰ, ਇਹ ਕਸਟਮਰ ਡਿਮਾਂਡ ਤੇ ਇਹਨੂੰ ਫੋਲਡਿੰਗ ਕਰਤਾ ਜੀ ਇਹਨੂੰ ਪੌੜੀ ਨੂੰ।
ਪੂਰਨ ਸਿੰਘ ਜੀ, ਜਿਹੜਾ ਇੱਕ ਆਪਣਾ ਇਹ ਹੁਣ ਇੰਜਣ ਦਾ ਸਾਰਾ ਸਪੀਡੋਮੀਟਰ ਸਾਰਾ ਇਹਦੇ ਵਿੱਚ ਹੀ ਆ ਗਿਆ ਜੀ?
ਹਾਂਜੀ ਸਰ, ਬਿਲਕੁਲ। ਤੁਹਾਡਾ ਆਪਣੇ ਕੰਬਾਈਨ ਦੇ ਵਿੱਚ ਯੂਰੀਆ ਕਿੰਨਾ, ਕਿੰਨੇ ਚੱਕਰਾਂ 'ਤੇ ਚੱਲ ਰਹੀ ਹੈ, ਚੱਕਰ ਵਧਾਉਣੇ ਆ ਘਟਾਉਣੇ ਆ, ਉਹ ਸਾਰਾ ਸਿਸਟਮ ਸਾਨੂੰ ਆਪਣਾ ਸਕਰੀਨ ਦੇ ਉੱਪਰ ਦਿਖਦਾ ਆ।
ਹਾਂਜੀ।
ਈਜ਼ੀ ਹੋ ਗਿਆ ਸਰ ਅੱਗੇ ਨਾਲੋਂ ਆਪਾਂ ਨੂੰ ਜੀ BS4 ਦੇ ਨਾਲ ਸਰ।
ਠੀਕ ਹੈ ਜੀ। ਠੀਕ ਹੈ, ਜਿਵੇਂ ਅੱਗੇ ਗਰਮ ਵਾਲਾ ਮੀਟਰ ਲੈਦਾ ਹੋਣਾ ਤੇ
ਜੀ ਜੀ ਬਿਲਕੁਲ, ਹੁਣ ਉਹ ਇੱਕ ਦੇ ਵਿੱਚ ਹੀ ਸਕਰੀਨਿੰਗ ਹੋਈ ਜਾਂਦੀ ਹੈ ਤੇ ਇਸੇ ਤੋਂ ਆਪਰੇਟ ਹੁੰਦਾ ਸਰ ਸਾਰਾ ਕੁਛ।
ਹੈ। ਪੂਰਨ ਸਿੰਘ, ਇਹ BS4 ਦੇ ਇਹ ਤਾਂ ਨਹੀਂ ਹੈਗਾ ਵੀ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਹੀ ਫੋਰਮੈਨ ਦੀ ਜ਼ਰੂਰਤ ਪੈਣੀ ਹੈ ਕਿ ਆਮ ਹੀ ਨਾਰਮਲ?
ਹਾਂਜੀ ਸਰ। ਨਹੀਂ ਨਹੀਂ, ਬਿਲਕੁਲ ਨਹੀਂ, ਆਮ ਨਾਰਮਲ ਫੋਰਮੈਨ ਜਿਹੜੇ ਚਲਾਉਂਦੇ ਆ। ਬਾਕੀ ਆਪਣੇ ਇੱਕ ਸੁਵਿਧਾ ਹੋਰ ਦਿੱਤੀ ਹੋਈ ਹੈ ਵੀ ਜਿਹੜਾ ਕੋਈ ਕਿਸਾਨ ਭਰਾ ਆਪਣੇ ਤੋਂ ਮਸ਼ੀਨ ਲੈ ਕੇ ਜਾਂਦਾ ਸਾਰਾ, ਤਾਂ ਲੇਲੈਂਡ ਵਾਲੇ ਖੁਦ ਇੱਕ ਵਾਰੀ ਚੈਕਿੰਗ ਵਾਸਤੇ ਵੀ ਆਉਂਦੇ ਆ ਔਰ ਪ੍ਰੋਪਰ ਗਾਈਡਲਾਈਨ ਦੇ ਕੇ ਜਾਂਦੇ ਆ ਵੀ ਇਹਨੂੰ ਕਿੱਦਾਂ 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 ਆਪਰੇਟ ਕਰਨਾ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਸਟਿੱਕਰ ਵਗੈਰਾ ਸਾਡੇ ਖੁਦ ਦੇ ਤਿਆਰ ਕਰਾਏ ਹੋਏ ਆ, ਪ੍ਰੋਪਰ ਗਾਈਡਲਾਈਨ ਪੰਜਾਬੀ ਔਰ ਹਿੰਦੀ ਦੇ ਵਿੱਚ ਉਹਦੇ ਉੱਪਰ ਦਿੱਤੀ ਹੋਈ ਹੈ ਵੀ ਇਹਨੂੰ ਕਿੱਦਾਂ ਆਪਰੇਟ ਕਰਨਾ ਹੈ।
ਹਾਂਜੀ
ਬਾਕੀ ਕੋਈ ਦਿੱਕਤ ਨਹੀਂ, ਸਰਵਿਸ ਬਹੁਤ ਵਧੀਆ ਲੇਲੈਂਡ ਦੀ। ਕਿਸੇ ਪ੍ਰਕਾਰ ਦੀ ਅਗਰ ਕਿਸੇ ਵੀਰ ਭਾਈ ਨੂੰ ਦਿੱਕਤ ਆਉਂਦੀ ਵੀ ਆ ਤਾਂ ਲੇਲੈਂਡ ਉਸ ਨੂੰ ਟਾਈਮ 'ਤੇ ਸੋਲਵ ਕਰ ਦਿੰਦਾ ਜੀ।
ਹਾਂਜੀ। ਕਰਦਾ ਜੀ ਉਹ ਆਪਣੀ, ਆਪਾਂ ਨੂੰ ਫੁੱਲ ਤਸੱਲੀ ਆ ਇਹ ਚੀਜ਼ ਤੇ ਵੀ।
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ ਸਰ।
ਪੂਰਨ ਸਿੰਘ, ਆਪਣੀ ਰੰਗ ਦੀ ਬਹੁਤ ਜ਼ਿਆਦਾ ਸਫਾਈ ਹੈ, ਇਹ ਕਿਹੜਾ ਪੇਂਟ ਕਰਦੇ ਆਪਾਂ?
ਹਾਂਜੀ ਸਰ। ਇਹ ਸਰ ਟੋਟਲ ਆਪਾਂ ਜਿੰਨਾ ਵੀ ਹੈ ਭਰਤੀ ਪੇਂਟ ਕਰਦੇ ਹਾਂ। ਪਹਿਲਾਂ ਰੇਟ ਆਪਣੇ ਜਿਹੜੇ ਪਾਰਟ ਨੇ ਉਹ ਦੁਕਾਨ ਭਰਤੀ ਨੇ, ਉਸ ਤੋਂ ਬਾਅਦ।
ਹਾਂਜੀ। ਚਲੋ ਜੀ। ਪੂਰਨ ਸਿੰਘ, ਇੱਥੇ ਆਪਾਂ ਜਿਵੇਂ ਰੈਕਸਾਂ ਪਈਆਂ ਨੇਗੀਆਂ, ਇਹ ਆਪਾਂ ਆਪਣੀ ਆਪ ਤਿਆਰ ਕਰਦੇ ਹਾਂ ਜੀ?
ਹਾਂਜੀ ਸਰ, ਬਿਲਕੁਲ ਆਪ ਤਿਆਰ ਕਰਦੇ ਹਾਂ। CNC ਮਸ਼ੀਨਾਂ ਨੇ ਸਰ ਆਪਣੇ ਕੋਲ ਜੀ।
ਠੀਕ ਹੈ ਜੀ।
ਜਿੰਨਾ ਆਪਣੇ ਕੋਲ ਇਹ ਸਮਾਨ ਸਾਰਾ ਦਾ ਸਾਰਾ ਆਪਾਂ ਖੁਦ ਤਿਆਰ ਕਰਦੇ ਹਾਂ ਜੀ ਆਪਣੇ।
ਠੀਕ ਹੈ ਜੀ।
ਹਾਂਜੀ।
ਅੱਛਾ, ਜਾਣੀ ਬਾਹਰੋਂ ਨਹੀਂ ਆਪਾਂ ਕੁਛ ਲੈਂਦੇ।
ਇੰਨਾ ਧਿਆਨ ਰੱਖ ਕੇ ਨਹੀਂ ਮੇਰੇ ਖਿਆਲ ਕੋਈ ਕੰਮ ਕਰਦਾ ਹੋਣਾ ਹਨਾ।
ਸਰ ਜੇ ਕੁਆਲਿਟੀ ਕਿਸੇ ਕਸਟਮਰ ਨੂੰ ਦੇਵਾਂਗੇ ਜੀ ਤਾਂ ਕੋਈ ਦੁਬਾਰਾ ਕਸਟਮਰ ਆਪਣੇ ਕੋਲ ਵੀਰ ਭਾਈ ਆਊਗਾ ਤਾਂ ਆਪਣਾ ਉਨਾ ਹੀ ਲੈਵਲ ਜਿਹੜਾ ਫਿਰ ਵਧੂਗਾ ਜੀ।
ਹਾਂਜੀ ਹਾਂਜੀ।
ਤਾਂ ਕੁਆਲਿਟੀ ਮੇਨਟੇਨ ਕਰਨੀ ਸਰ ਜ਼ਰੂਰੀ ਹੈ ਜੀ। ਜਿਹੜਾ ਆਪਣੇ ਕੰਪਨੀ ਦਾ surindera ਦਾ ਮਾਰਕਾ ਸਟੈਂਪ ਆਪਾਂ ਨੂੰ ਮਿਲ ਜੂਗਾ ਜੀ।
ਇੰਨੀ ਪੂਰਨ ਸਫਾਈ ਨਹੀਂ ਕਿਸੇ ਦੀ ਮੈਂ ਦੇਖੀ ਅਜੇ ਤੱਕ, ਜਿਵੇਂ ਮਤਲਬ ਆਪਣੇ ਹਾਂ ਇਹ ਨਹੀਂ ਕਹੂ ਕੋਈ ਵੀ ਪੀਲੀ ਚਾਦਰ ਤੇ ਰੰਗ ਕਰਿਆ ਪਿਆ, ਪੀਲੀ ਚਾਦਰ ਰੰਗ ਵੀ ਆਹ ਆਹ ਪੂਰਨ ਸਿੰਘ ਫੋਟਾਂ ਦਿੱਤੀਆਂ ਜੀ ਨੇ।
ਕੁਆਲਿਟੀ ਹੈ ਸਰ, ਕੁਆਲਿਟੀ ਮੇਨਟੇਨ। ਬਿਲਕੁਲ ਜੀ ਬਿਲਕੁਲ। ਇਹ ਐਕਸਟਰਾ ਸਪੋਰਟਾਂ ਦਿੱਤੀਆਂ ਹੋਈਆਂ ਨੇ ਜਿੱਥੇ ਆਪਣੇ ਰੋਲਰ ਚੱਲਦੇ ਆ ਜੀ।
ਹਾਂਜੀ,
ਆਪਣਾ ਫੀਡਰ ਜਿਹੜਾ ਆ 3 ਫੱਟੀਆਂ 4 ਚੈਨਾਂ ਦੇ ਵਿੱਚ ਆ ਰਿਹਾ, ਤਾਂ ਉਹਨਾਂ ਦੇ ਵਾਸਤੇ ਵੀ ਘਸਾਈ ਹੋਰ ਵੀ ਘੱਟ ਹੋ ਸਕੇ ਤਾਂ ਆਪਾਂ ਨੇ ਐਕਸਟਰਾ ਸਪੋਰਟ ਜਿਹੜੀ ਆ ਉਹ ਨਾਲ ਦਿੱਤੀ ਹੋਈ ਹੈ ਸਰ।
ਠੀਕ ਹੈ ਜੀ।
ਇਹਦੇ ਵਿੱਚ ਦੁੱਗਣੀ ਸਪੋਰਟ ਹੋ ਗਈ ਸਰ।
ਇਹ ਤਾਂ ਫਿਰ ਦੁੱਗਣੀ ਸਪੋਰਟ ਹੋ ਗਈ ਜੇ।
ਇੱਕ ਤਾਂ ਸਟੀਲੀ ਚਾਦਰ ਹੋ ਗਈ ਜਿਹਦੀ ਘਸਾਈ ਘੱਟ ਹੈ, ਪਲੱਸ ਆਪਾਂ ਨੇ ਜਿਹੜੀਆਂ ਨੇ ਫੱਟੀਆਂ ਐਕਸਟਰਾ ਦੇਤੀਆਂ ਤਾਂ ਕਿ ਘਸਾਈ ਹੋਰ ਵੀ ਘੱਟ ਹੋ ਸਕੇ ਸਰ ਇਹਦੀ ਜੀ।
ਹਾਂਜੀ, ਠੀਕ ਹੈ ਜੀ। ਆਹ ਫੀਡਰ ਪਾਉਣ ਨੂੰ ਇਹ।
ਇਹ ਫੀਡਰ ਪਾਉਣ ਨੂੰ ਜਿਹੜਾ ਯੂਪ ਦਿੱਤਾ ਹੋਇਆ ਜੀ, ਜਿਹਦੇ ਵਿੱਚ ਆਪਣੇ ਪੂਰਾ ਪੂਰਾ ਪ੍ਰੋਪਰ ਕਟਰ ਆ, ਇਹਦੇ ਨਾਲ ਆਪਣੇ ਸੁਵਿਧਾ ਹੋ ਜਾਂਦੀ ਹੈ ਵੀ ਕੋਈ ਵੀ ਬੰਦਾ ਥੱਲਿਓਂ ਕਟਰ ਜ਼ਮੀਨ ਤੋਂ ਚੱਕ ਸਕਦੀ ਹੈ ਮਸ਼ੀਨ ਆਪਣੀ, ਉਹ ਉੱਥੇ ਹੀ ਤਾਰ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ,
ਸਿੰਗਲ ਬੰਦਾ ਕਾਜ ਨੂੰ ਕਟਰ ਪਾ ਸਕਦਾ।
ਪਾ ਸਕਦਾ ਜੀ।
ਹਾਂਜੀ, ਮਜ਼ਬੂਤੀ ਵੱਧਦੀ ਹੈ ਜੀ,
ਇਹ ਨਾਲੇ ਮਜ਼ਬੂਤੀ ਵੱਧਦੀ, ਅੱਗੇ ਤਾਂ ਕੱਲੇ ਗੁੱਲੇ ਲੱਗੇ ਹੁੰਦੇ ਸੀ, ਹੁਣ ਮਜ਼ਬੂਤੀ ਬਾਕੀ ਆਪਣੀ ਉਹ।
ਮਜ਼ਬੂਤੀ ਵੱਧਦੀ ਹੈ। ਤਿਆਰ ਹੋ ਕੇ ਫਿਰ ਸੈਂਡ ਬਲਾਸਟ ਵਾਸਤੇ ਜਾਂਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਉੱਪਰ ਪ੍ਰਾਈਮਰ ਕੋਟਿੰਗ ਹੁੰਦੀ ਹੈ।
ਹਾਂਜੀ,
ਉਸ ਤੋਂ ਬਾਅਦ ਸਰ ਇਹ ਭੱਠੀ ਪੇਂਟ ਹੋ ਕੇ ਫਿਰ ਇਹ ਕਾਊਂਟਰ ਵਾਸਤੇ ਅਸੈਂਬਲਿੰਗ ਵਾਸਤੇ ਚਲੀ ਜਾਂਦੀ ਹੈ।
ਇਹ ਜਾਂਦੀ ਹੈ।
ਹਾਂਜੀ, ਪਾਏ ਹੋਏ ਨੇ ਰੋਲਰ ਪਾਏ ਹੋਏ ਨੇ, 20 ਪਾਈ ਦੀ ਆ। ਇਹ 1 by 1 step by step ਫਿਰ ਅੱਗੇ ਅੱਗੇ ਚੱਲਦੀ ਹੈ।
ਫਿਰ ਜਿਹੜੀ ਬਿਨਾਂ ਫਿਟਿੰਗ ਤੋਂ ਪਹਿਲਾਂ ਦਾ ਪੇਂਟ ਕਰਨਾਗਾ।
ਬਿਲਕੁਲ ਜੀ ਬਿਲਕੁਲ, ਬਿਨਾਂ ਫਿਟਿੰਗ ਤੋਂ ਪਹਿਲਾਂ ਪੇਂਟ ਹੋਊਗਾ ਔਰ ਉਸ ਤੋਂ ਬਾਅਦ ਜਿੰਨਾ ਵੀ ਆਪਾਂ ਇਹਦੇ ਵਿੱਚ ਮਟੀਰੀਅਲ ਫਿਟਡ ਕਰਾਂਗੇ ਉਹ ਵੀ ਪਹਿਲਾਂ ਭੱਠੀ ਪੇਂਟ ਹੋਊਗਾ ਔਰ ਉਸ ਤੋਂ ਬਾਅਦ ਇਹਦੀ ਅਸੈਂਬਲੀ ਹੋਊਗੀ।
ਹਾਂਜੀ,
ਹਾਂਜੀ, ਇਹ ਆਪਣਾ ਪੇਂਟ ਸੈਕਸ਼ਨ ਹੈ ਸਰ, ਜਿੱਥੇ ਆਪਣੇ ਚਾਸੀ ਤੋਂ ਲੈ ਕੇ ਕੱਲਾ ਕੱਲਾ ਛੋਟਾ ਛੋਟਾ ਸਪੇਅਰ ਪਾਰਟ ਜਿਹੜਾ ਆ ਪੇਂਟ ਹੋ ਕੇ।
ਠੀਕ ਹੈ ਜੀ।
ਠੀਕ ਹੈ ਬਾਈ,
ਇਹ ਫੋਰਮੈਨ ਨੇ ਬੈੱਡ ਫਿੱਟ ਕਰਤਾ ਜੀ ਹੈ।
ਬੈੱਡ ਫਿੱਟ ਕਰਤਾ ਜੀ, ਐਲੀਵੇਟਰ ਫਿੱਟ ਹੋ ਰਹੇ ਨੇ ਇੱਥੇ ਆਪਣੇ, ਤੇ ਬਰਮ ਵਗੈਰਾ ਜਿਹੜੇ ਉਹ ਫਿੱਟ ਹੋ ਰਹੇ ਨੇ, ਤੇ ਅਸੈਂਬਲੀ ਜਿਹੜੀ ਆਪਣੇ ਇੱਥੇ ਫਿੱਟ ਕਰ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇੱਥੇ ਆਪਣੇ ਆ ਕੇ ਜਿਹੜਾ ਕਾਊਂਟਰ ਹੈ, ਗੇਅਰ ਆ, ਐਡਿਕਸ਼ਨ ਆ, ਗੇਅਰ, ਹਾਂਜੀ, ਉਹਦੀ ਫਿਟਿੰਗ ਹੁੰਦੀ ਹੈ ਸਰ।
ਜੀ, ਠੀਕ ਹੈ ਜੀ।
ਤੇ ਇਹਦੇ ਨਾਲ ਇਹ ਫਾਈਨਲ ਟੱਚ ਆ ਜੀ ਆਪਣਾ। ਇੱਥੇ ਆਪਣੇ ਫੋਰਮੈਨ ਇੱਕ ਵਾਰੀ ਪੀਡੀਆਈ ਕਰਦੇ ਨੇ ਫਾਈਨਲ ਇਹਨਾਂ ਦੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਜਿਹੜੀ ਇੱਥੇ ਹੀ ਦੂਰ ਕੀਤੀ ਜਾ ਸਕੇ, ਉਹ ਕਸਟਮਰ ਤੱਕ ਨਾ ਪਹੁੰਚੇ।
ਹਾਂਜੀ, ਠੀਕ ਹੈ ਜੀ। ਨਾ ਵਿੱਚ ਇਹ ਹੁੰਦਾ ਵੀ ਖੱਤੇ ਦੇ ਜਾ ਕੇ ਅਗਲਾ ਦੇਖੀ ਜਾਂਦਾ ਵੀ ਆਹ ਨਟ ਜੇ ਢਿੱਲੇ ਛੱਡਤੇ ਯਾਰ, ਵੀ ਕੱਸ ਲੋ।
ਹਾਂਜੀ ਹਾਂ, ਤਾਂ ਇੱਥੇ ਜਿਹੜੇ ਆਪਣੇ ਫੋਰਮੈਨ ਜੀ ਨੇ ਉਹ ਲਾਸਟ ਪੀਡੀਆਈ ਤੇ ਉਹਨਾਂ ਦੀ ਉਹ ਚੈਕਿੰਗ ਕਰਦੇ ਆ, ਉਸ ਤੋਂ ਬਾਅਦ ਫਿਰ ਇਹ ਡਿਸਪੈਚ ਵਾਸਤੇ ਆਊਟ ਹੋ ਕੇ ਰੈਡੀ ਆ ਜੀ।
ਠੀਕ ਆ। ਸੂਰਜ ਸਿੰਘ ਜੀ, ਇੱਕ ਆਪਣਾ ਜੇ ਕਿਸੇ ਆਪਣੇ ਵੀਡੀਓ ਦੇਖਣ ਵਾਲੇ ਭਰਾ ਨੇ ਆਪਣੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਫੋਨ ਨੰਬਰ ਜ਼ਰੂਰ ਦੱਸਿਓ ਜੀ।
ਬਿਲਕੁਲ ਸਰ, ਮੇਰਾ ਫੋਨ ਨੰਬਰ ਹੈਗਾ ਸਰ 9915850091, 99158 500 ਪੂਰਾ 91।
ਠੀਕ ਹੈ ਜੀ।
ਅਗਲਾ ਕਟਰ ਸਰ ਆਪਣੇ surindera ਵਾਸਤੇ ਅਵੇਲੇਬਲ ਹੈ ਹੀ ਹੈ।
ਹਾਂਜੀ।
ਬਾਕੀ ਹੋਰ ਵੀ ਕਿਸੇ ਵੀਰ ਭਰਾ ਕੋਲੇ ਹੋਰ ਕਿਸੇ ਬ੍ਰਾਂਡ ਦੀ ਮਸ਼ੀਨ ਹੋਵੇ ਤਾਂ ਉਹ ਸਾਡੇ ਤੋਂ ਮੱਕੀ ਆਲਾ ਕਟਰ ਤਿਆਰ ਕਰਵਾ ਸਕਦਾ ਜੀ, ਹਾਂਜੀ, ਕੋਈ ਦਿੱਕਤ ਨਹੀਂ ਹੈਗੀ ਸਰ, ਬਿਲਕੁਲ ਪ੍ਰੋਪਰ ਹੋਊਗੀ, ਪ੍ਰੋਪਰ ਸਰਵਿਸ, ਪ੍ਰੋਪਰ ਫਿਟਿੰਗ।
ਹਾਂਜੀ, ਕਰਵਾ ਸਕਦਾ, ਕੋਈ ਦਿੱਕਤ ਨਹੀਂ ਆਪਾਂ। ਠੀਕ ਹੈ ਜੀ।
ਜਿੱਦਾਂ ਦਾ ਰਿਜ਼ਲਟ surindera ਕਟਰ surindera combine ਦੇ ਨਾਲ ਦੇ ਰਿਹਾ ਸਰ, ਉਹੀ ਸੇਮ ਰਿਜ਼ਲਟ ਜਿਹੜਾ ਆ ਦੂਸਰੀ ਕੰਬਾਈਨਾਂ ਦੇ ਨਾਲ ਵੀ ਇਹ ਕਟਰ ਦਊਗਾ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ। ਤੇ ਇੱਕ ਜੇ ਆਪਣੀ ਵੀਡੀਓ ਦੇਖ ਕੇ ਆਵੇ ਉਹਨਾਂ ਨੂੰ ਕੋਈ ਲੈਸ ਜ਼ਰੂਰ ਕਰ ਦਿਓ।
ਬਿਲਕੁਲ ਸਰ, ਬਿਲਕੁਲ ਜੀ, ਜੋ ਜਿੰਨਾ ਵੀ ਹੋ ਸਕੂਗਾ ਡਿਸਕਾਊਂਟ ਆਪਾਂ ਵੱਧ ਤੋਂ ਵੱਧ ਕਰਕੇ ਦਵਾਂਗੇ। ਜਿਹੜਾ ਆਪਣਾ ਵੀਰ ਭਾਈ ਤੁਹਾਡੀ ਵੀਡੀਓ ਸਬਸਕ੍ਰਾਈਬ ਕਰਕੇ ਚੈਨਲ ਨੂੰ ਲਾਈਕ ਕਰਕੇ ਆਊਗਾ ਜੀ, ਤਾਂ ਜ਼ਰੂਰ ਡਿਸਕਾਊਂਟ ਦਵਾਂਗੇ ਸਰ ਆਪਾਂ।
ਹਾਂਜੀ, ਠੀਕ ਹੈ ਜੀ, ਧੰਨਵਾਦ ਭਰਾ ਤੇਰਾ ਸਮਾਂ ਦੇਣ ਦਾ ਬਹੁਤ ਬਹੁਤ।
Thank you sir.
ਠੀਕ ਹੈ।